ਕਿਵੇਂ ਹੋਈ ਜੀ ਘਟਨਾ, ਪਤਾ ਕੁਛ?
ਬੋਲ ਕੇ ਦੱਸ ਦੇ ਮਾੜਾ ਜਿਹਾ।
ਜੀ ਛੱਤ ਡਿੱਗ ਗਈ ਸਾਡੇ ਤੇ ਰਾਤ, ਛੱਡ ਤਾਂ ਲੈਤੇ ਸੀ ਜਾਨ ਨਹੀਂ ਬਚੀ ਉਹਨਾਂ ਦੀ, ਮੁੰਡੇ ਦੀ ਤਾਂ ਬਚ ਗਈ ਸੀ।
ਕੋਈ ਨਾ, ਮਾੜਾ ਜਿਹਾ ਟਿਕਾਣਾ ਦੱਸੋ।
ਕੋਈ ਧੱਕਾ ਵਾਲਾ ਪਿਆ ਮੀਂਹ ਦਾ ਤਾਂ।
ਕੀ ਘਟਨਾ ਹੋਈ ਹੈ ਜੀ ਇਹ?
ਘਟਨਾ ਤਾਂ ਇਹੀ ਹੋਈ ਹੈ ਜੀ, ਛੱਤ ਡਿੱਗਣ ਕਾਰਨ, ਮੀਂਹ ਦੇ ਬੜਾ ਪੈਣ ਕਾਰਨ, ਛੱਤ ਡਿੱਗਣ ਕਾਰਨ ਦੋਨਾਂ ਜੀਆਂ ਦੀ ਮੌਕੇ ਦੀ ਮੌਤ ਹੋਈ ਹੈ ਜੀ, ਤੇ ਜਿਹੜਾ ਪੋਤਾ ਸੀ ਉਹ ਇਲਾਜ ਤੇ ਚੱਲ ਰਿਹਾ ਜੀ।
ਜਦੋਂ ਕੱਢੇ ਗਏ ਆ ਇਹ ਅੰਦਰ ਹੀ ਪੂਰੇ
ਹਾਂ, ਅੰਦਰ ਹੀ
ਹਾਂਜੀ ਹਾਂਜੀ ਹਾਂਜੀ
ਡੈਥ ਹੋ ਗਈ ਸੀ?
ਤੁਰਤ ਪੈਰੀ ਉਹਨਾਂ ਦੀ ਮੌਤ ਹੋਈ ਸੀ। ਜਿਹੜਾ ਪੋਤਾ ਉਹ ਠੀਕ ਠਾਕ ਨਿਕਲਿਆ, ਹੁਣ ਦਾਖਲ ਹੈ ਜੀ, ਸੱਟ ਫੇਟਾਂ ਉਹਦੀ ਵੀ ਪੂਰੀਆਂ ਨੇ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਸਰਕਾਰ ਦਾ ਵੀ ਜੀ ਇਹ ਹੈ ਵੀ ਇੱਕ ਤਾਂ ਪੁਰਾਣੇ ਘਰ ਸੀਗੇ, ਝੜੀ ਚੱਲ ਗਈ ਲੰਬੀ।
ਹਾਂਜੀ।
ਇੰਨਾ ਗਰੀਬ ਪਰਿਵਾਰ ਆ, ਸਰਕਾਰ ਨੂੰ ਤੁਰੰਤ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਇਹ ਚਾਚਾ ਲੱਗਦਾ ਸੀ।
ਸੋਨੂੰ ਕਦੋਂ ਪਤਾ ਲੱਗਿਆ ਜੀ?
ਸਾਨੂੰ ਸਾਢੇ ਗਿਆਰਾਂ ਵਜੇ ਪਤਾ ਲੱਗਿਆ ਜੀ, ਗੁਰਦੁਆਰੇ ਚ ਹੋਕਾ ਦਿੱਤਾ ਗਾ।
ਅੱਛਾ ਜੀ।
ਹਾਂ, ਫਿਰ ਅਸੀਂ ਆਏ ਆਂਗੇ, ਉਦੋਂ ਬਾਅਦ ਆ ਕੇ ਕੱਢੇ ਆ ਗਏ, ਫਿਰ ਉਹ ਤੋੜਿਆ ਗਿਆ ਸੀ, ਪੱਥਰ ਤੋੜ ਕੇ ਸੱਬਲਾਂ ਨਾਲ ਭੰਨ ਕੇ ਫਿਰ ਉਹ ਪੱਥਰ ਕੱਢੇ ਜੀ, ਫਿਰ ਕੱਢੇ ਆ। ਮੁੰਡਾ ਕੱਢ ਲਿਆ ਸੀ ਪਹਿਲਾਂ ਕੰਧਾਂ ਟੱਪ।
ਹੈ ਜੀ। ਕਿਵੇਂ ਹੋਈ ਜੀ ਘਟਨਾ, ਪਤਾ ਕੁਛ?
ਜੀ ਛੱਤ ਡਿੱਗ ਗਈ ਸਾਡੇ ਤੇ ਰਾਤ, ਛੱਡ ਤਾਂ ਲੈਤੇ ਸੀ ਜਾਨ ਨਹੀਂ ਬਚੀ ਉਹਨਾਂ ਦੀ, ਮੁੰਡੇ ਦੀ ਤਾਂ ਬਚ ਗਈ ਸੀ।
ਕੋਈ ਨਾ, ਮਾੜਾ ਜਿਹਾ ਟਿਕਾਣਾ ਦੱਸੋ।
ਹਾਏ।
ਛੱਤ ਡਿੱਗੀ ਤੋਂ ਪਤਾ ਲੱਗਿਆ ਤੁਹਾਨੂੰ?
ਨਹੀਂ ਜੀ, ਪਹਿਲਾਂ ਹੀ ਪਤਾ ਲੱਗ ਗਿਆ ਸੀ ਸਾਨੂੰ। ਸਾਡੇ ਘਰ ਦੇਂਦੇ ਦੇਂਦੇ ਛੱਤ ਡਿੱਗ ਗਈ ਸਾਡੇ ਤੇ ਇੱਧਰ।
ਤੇ ਬਿਨ।
ਸਾਡੀ ਦਾਦੀ ਜੀ ਲੱਗਦੀ ਸੀ।
ਅੱਛਾ ਜੀ। ਫਿਰ ਰੌਲਾ ਪਾਇਆ ਜੀ ਪਰਿਵਾਰ ਵਾਲੇ?
ਰੌਲਾ ਪਾਇਆ ਜੀ, ਸਾਨੂੰ ਤਾਂ ਗਿਆਰਾਂ ਵਜੇ ਪਤਾ ਲੱਗਿਆ ਜਾ ਕੇ।
ਪਰਿਵਾਰ। ਘਟਨਾ ਕਿੰਨੀ ਕੁ ਵਜੇ ਦੀ ਹੈ? ਸੁਦੇਹੀ ਹੈ ਫਿਰ ਤਾਂ।
ਘਟਨਾ ਹੈਗੀ ਸੁਨੇਹੀ ਆ ਜੀ, ਪੈਂਦੇ ਸੌਂਦੇ ਦਸ ਗਿਆਰਾਂ ਕੁ ਵਜੇ ਦਾ ਹੀ ਟਾਈਮ ਆ ਗਿਆ ਕਹਿੰਦੇ। ਹਾਂ।